ਲਵ ਮੈਰਿਜ ਤੋਂ ਬਿਨਾਂ ਕੋਈ ਮੈਰਿਜ ਹੁੰਦੀ ਨਹੀਂ ਹੈ।
<laughs>
ਕਦੀ ਹੋਈ ਹੈ? ਨਹੀਂ ਹੁੰਦੀ। ਲਵ ਮੈਰਿਜ ਤੋਂ ਬਿਨਾਂ ਕੋਈ ਮੈਰਿਜ ਨਹੀਂ ਕਦੀ ਹੁੰਦੀ। ਲੇਕਿਨ ਲਵ ਮੈਰਿਜ ਨੂੰ ਚਲਾਉਣਾ ਤੁਹਾਡਾ ਤੁਹਾਡੀ ਉਹ ਹੈ। ਦੇਖੀਏ ਨਾ, ਕਈ ਰਿਸ਼ਤੇ ਨੇ, ਜਿਵੇਂ ਮਾਂ-ਬਾਪ ਦਾ ਰਿਸ਼ਤਾ ਹੈ, ਉਹ ਤੁਹਾਨੂੰ ਚਲਾਉਣ ਦੀ ਲੋੜ ਨਹੀਂ ਹੈ, ਉਹ ਚੱਲਣੇ ਨੇ, ਤੁਸੀਂ ਉਹਨੂੰ ਡਿਨਾਈ ਨਹੀਂ ਕਰ ਸਕਦੇ।
ਹੂੰ ਹੂੰ ਜੀ ਹਾਂ।
ਪਰ ਜਿਹੜਾ ਇਹ ਤੁਹਾਡਾ ਰਿਸ਼ਤਾ ਦੂਜੇ ਬਣਾਏ ਹੋਏ ਰਿਸ਼ਤੇ ਨੇ, ਜਿਵੇਂ ਬॉयਫ੍ਰੈਂਡ ਗਰਲਫ੍ਰੈਂਡ ਜਾਂ ਹਸਬੈਂਡ ਵਾਈਫ, ਇਹ ਫਿਤਰ ਨਹੀਂ ਹੈ, ਇਹ ਤੁਹਾਨੂੰ ਨਿਭਾਉਣੇ ਪੈਣੇ ਹੈ।
ਹੂੰ ਹਾਂ।
ਇਹ ਇਸ ਜਿਹੜਾ ਕੋਈ ਇਹ ਨਹੀਂ ਸਮਝਦਾ ਫੇਲ ਹੋ ਜਾਂਦਾ, ਉਹ ਕੋਰਟ 'ਚ ਆ ਜਾਂਦਾ।
ਹੂੰ
ਜਿਹੜੇ ਸਮਝ ਲੈਂਦੇ ਨੇ ਉਹ ਸਮਝਾ ਸਮਝਾਣਾ, ਕਿਉਂਕਿ ਤੁਹਾਨੂੰ ਰੋਜ਼ ਇਹਨੂੰ ਪਾਣੀ ਦੇਣਾ ਪੈਣਾ, ਰੋਜ਼ ਤੁਹਾਨੂੰ ਕੁਛ ਲੈ ਲਓ ਕੁਛ ਦੇ ਦਿਓ, ਐਂ ਕਰਨਾ ਪੈਣਾ। ਤੁਸੀਂ ਮਾਂ ਬਾਪ ਨਾਲ ਤਾਂ ਨਾਰਾਜ਼ ਵੀ ਹੋ ਜਾਂਦੇ, ਸਿਸਟਰ ਨਾਲ ਨਾਰਾਜ਼ ਹੋ ਜਾਂਦੇ ਹੋ, ਕੱਲ੍ਹ ਨੂੰ ਫਿਰ ਉਹੋ ਜਿਹੇ ਉਹੋ ਜਿਹੇ ਹੋ ਜਾਓਗੇ।
ਹੂੰ ਹੂੰ
ਇੱਕ ਕੋਈ ਵਿਆਹ ਹੋਵੇ, ਕਾਰਡ ਦਿਓ ਤਾਂ ਗੱਲ ਖਤਮ ਹੋ ਜਾਊ। ਤੇ ਪਰ ਜਿੱਥੇ ਦੂਜੇ ਬਣਾਏ ਹੋਏ ਰਿਸ਼ਤੇ ਨੇ, ਇਹ ਨਹੀਂ ਹੁੰਦੇ।
ਕਿ ਕਿਸੇ ਨੇ ਡਿਵੋਰਸ ਤਾਂ ਚਲੋ ਲੈ ਲਿਆ ਹਨਾ, ਉਦੋਂ ਬੜੇ ਅੱਕੇ ਹੋਏ ਸੀ, ਫੈਸਲੇ ਨਹੀਂ ਲੈ ਸਕੇ ਜਾਂ ਟੋਲਰੇਟ ਕਹਿ ਲਓ ਨਹੀਂ ਕਰ ਸਕੇ, ਪੇਸ਼ੈਂਸ ਅੱਜ ਕੱਲ੍ਹ ਲੋਕਾਂ 'ਚ ਘੱਟ ਹੁੰਦੇ ਨੇ।
ਹੂੰ ਹੂੰ
ਉਹ ਤੋਂ ਬਾਅਦ 'ਚ ਡਿਵੋਰਸ ਲੈਣ ਤੋਂ ਬਾਅਦ ਫਿਰ ਲੱਗਿਆ ਹੋਵੇ ਕਿ ਨਹੀਂ, ਮੈਂ ਗਲਤੀ ਕਰ ਲਈ, ਹੁਣ ਅਸੀਂ ਇਕੱਠੇ ਹੋਣਾ ਵਾਪਸ।
ਦੇਖੀਏ, ਮੇਰੀ ਆਪਣੀ ਜੱਜਮੈਂਟ ਹੈ, ਇਹ ਸਬਜੈਕਟਿਵ ਹੈ, ਹੋ ਸਕਦਾ ਗਲਤ ਹੋਵਾਂ। ਘੱਟੋ ਘੱਟ ਪੰਜਾਹ ਪਰਸੈਂਟ ਕੇਸ ਇਹੋ ਜਿਹੇ ਹੁੰਦੇ ਨੇ, ਦੋਨੇ ਬੁਆਏ ਨੂੰ ਲੜਕੀ ਨੂੰ ਇਹ ਮਹਿਸੂਸ ਹੁੰਦਾ ਹੈ ਵੀ ਅਸੀਂ ਇਹ ਫੈਸਲਾ ਗਲਤ ਲੈ ਬੈਠੇ, ਪਰ ਉਸ ਤੋਂ ਪਿੱਛੇ ਮੁੜਿਆ ਨਹੀਂ ਜਾਂਦਾ।
ਹੂੰ ਹੂੰ
ਤੁਹਾਨੂੰ ਸਮਾਜ ਨਹੀਂ ਮੁੜਨ ਦਿੰਦਾ, ਤੁਹਾਨੂੰ ਪਾਰਟਿਕੂਲਰ ਤੁਹਾਡੇ ਪੇਰੈਂਟਸ ਨਹੀਂ ਮੁੜਨ ਦਿੰਦੇ।
ਹੂੰ
ਗੱਲ ਇਹ ਮੈਂ ਕਾਉਂਸਲਿੰਗ ਇਹ ਵੀ ਕਰਦਾ ਵੀ ਅੱਜ ਤੁਸੀਂ ਛੱਡਤਾ, ਠੀਕ ਹੈ, ਇੱਕ ਦੂਜੇ ਨੂੰ ਕਹਿੰਦਾ ਅਸੀਂ ਛੱਡ ਦਿੰਦੇ, ਦੁਬਾਰਾ ਫਿਰ ਕਿਸੇ ਕੋਲ ਜਾਓਗੇ ਹੀ ਨਾ, ਦੁਬਾਰਾ ਫਿਰ ਕਿਸੇ ਨਾਲ ਰਿਸ਼ਤਾ ਬਣਾਓਗੇ, ਫਿਰ ਦੁਬਾਰਾ ਦਾ ਮਤਲਬ ਫਿਰ ਛੱਡ ਦੋਗੇ, ਕਿੰਨੀ ਕੁ ਵਾਰ ਛੱਡ ਦੋਗੇ?
ਹੂੰ ਹਾਂ ਹੂੰ ਹਾਂ
ਇੱਥੇ ਸਾਡੇ ਕੋਲ ਕਈ ਕੇਸ ਨੇ ਜਿਹੜੇ ਚੌਥੀ ਚੌਥੀ ਵਾਰ ਚੱਲ ਰਿਹਾ। ਜਿਸ ਦਿਨ ਮੈਰਿਜ ਹੁੰਦੀ ਹੈ ਬੰਦੇ ਦੀ, ਉਹ ਉਸ ਦਿਨ ਤਿਆਰ ਹੁੰਦਾ ਪੂਰਾ, ਲੜਕੀ ਵੀ ਪੂਰੀ ਤਿਆਰ ਹੁੰਦੀ ਹੈ, ਤੇ ਪਰ ਰੂਟੀਨ 'ਚ ਜ਼ਿੰਦਗੀ 'ਚ ਤਾਂ ਨਹੀਂ ਹੈਗੀ ਇਹ ਡੇਲੀ ਲਾਈਫ ਤਾਂ ਇਸ ਤਰ੍ਹਾਂ ਦੀ ਨਹੀਂ ਹੈ ਨਾ।
ਹਾਂ ਹੂੰ ਨਹੀਂ।
ਕੋਰਟ ਇਹ ਤਾਂ the moment you lose control, ਜਦੋਂ ਤੁਹਾਡਾ ਕੰਟਰੋਲ ਗੁੱਸਾ ਆ ਗਿਆ ਤੁਹਾਨੂੰ, ਤੁਸੀਂ ਐਂ ਮੰਨ ਲਓ ਕਿ ਤੁਹਾਡੀ ਆਪਣਾ ਤੁਸੀਂ ਕੇਸ ਵੀ ਹਾਰ ਗਏ, ਤੁਸੀਂ ਆਪਣਾ ਪੁਆਇੰਟ ਵੀ ਹਾਰ ਗਏ, ਤੇ ਤੁਸੀਂ ਆਪਣਾ ਜਲੂਸ ਵੀ ਕਢਾ ਲਿਆ।
ਹੂੰ ਕਹਿੰਦੇ ਜੇ ਵਕੀਲ ਨਾਲ ਕਦੀ ਕਿਸੇ ਦਾ ਕੋਈ ਪੰਗਾ ਹੋ ਗਿਆ, ਤੈਨੂੰ ਤਾਂ ਨਹੀਂ ਮੈਂ ਛੱਡਦਾ, ਤੂੰ ਵਕੀਲ ਨਾਲ ਪੰਗਾ ਲਿਆ, ਸਿੱਧੀ ਧਮਕੀ ਜਾਂਦੀ ਹੈ।
ਆ ਧਮਕੀ ਚੱਲ ਜਾਂਦੀ ਹੈ ਕਈ ਵਾਰ, ਲੇਪਾ ਤਾਂ ਨੁਕਸਾਨ ਵੀ ਬਹੁਤ ਨੇ, ਵਕੀਲ ਨੂੰ ਫਿਰ ਘਰ ਵੀ ਨਹੀਂ ਕਿਰਾਏ ਤੇ ਮਿਲਦਾ।
ਕੋਰਟ ਕਚਹਿਰੀਆਂ ਨਾਲ ਵਾਹ ਤਾਂ ਨਹੀਂ ਪਿਆ, ਮੈਂ ਚਾਹੂੰਗੀ ਨਾ ਹੀ ਪਵੇ ਕਦੀ।
ਹੂੰ ਬਿਲਕੁਲ।
ਬਟ ਮੈਂ ਸੁਣਿਆ ਕਿ ਅਹ, ਜਦੋਂ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਜਾਂਦੀ ਹੈ, ਫਿਰ ਜੱਜ ਹੈਮਰ ਮਾਰਨਾ ਸ਼ੁਰੂ ਕਰ ਦਿੰਦਾ, ਆਰਡਰ ਆਰਡਰ। ਉਹ ਸੱਚੀ ਚ ਚੀਜ਼ ਹੁੰਦੀ ਹੈ?
ਦੇਖੀਏ, ਉਹ ਉਹ ਤਾਂ ਪਿਕਚਰਾਂ 'ਚ ਦਿਖਾਈਆਂ ਹੋਈਆਂ ਗੱਲਾਂ, ਹਾਈ ਕੋਰਟ ਵਗੈਰਾ ਕਿਤੇ ਹੋ ਜਾਂਦੀਆਂ ਹੁੰਦੀਆਂ ਵੀ ਨੇ, ਲੇਕਿਨ ਕੋਰਟ ਦੇ ਵਿੱਚ ਕੋਰਟ ਦਾ ਇੰਨਾ ਮਤਲਬ ਕਿ ਅਥਾਰਟੀ ਨਹੀਂ ਹੈ ਕੋਰਟ ਦੇ ਵਿੱਚ ਕਿਸੇ 'ਚ।
ਹੂੰ
ਚੰਗੇ ਚੰਗੇ ਬੰਦੇ ਦੀਆਂ ਲੱਤਾਂ ਕੰਬਦੀਆਂ, ਕੋਈ ਕਿਸੇ ਦੀ ਇੰਨੀ ਮਜਾਲ ਨਹੀਂ ਹੁੰਦੀ ਕਿ ਜੱਜ ਦੇ ਸਾਹਮਣੇ ਉਹ ਵੀ ਕਰ ਜੇ, ਨਾ ਕੋਈ ਵਕੀਲ ਜਾਂ ਕੁਛ। ਇੱਕ ਮਿੰਟ ਲਈ ਤੁਸੀਂ ਗੁੱਸਾ ਤੁਹਾਨੂੰ ਆ ਗਿਆ, ਤੁਹਾਡਾ ਕੇਸ ਤੁਸੀਂ ਹਾਰ ਗਏ, ਤੁਸੀਂ ਆਪਣੀ ਆਰਗੂਮੈਂਟ ਹਾਰ ਗਏ।
ਹਾਂ
ਅੱਜ ਕੱਲ੍ਹ ਨਸ਼ਿਆਂ ਦਾ ਚੱਲ ਰਿਹਾ ਕੰਮ, ਇਹ ਇੱਕ ਬਹੁਤ ਵੱਡਾ ਸਿੰਡੀਕੇਟ ਹੈ।
ਜੀ। ਹੂੰ
ਇਹ ਐਸਾ ਹੈ, ਇਹ ਐਸਾ ਕੋਹੜ ਲੱਗ ਚੁੱਕਿਆ ਹੈ ਜਿਹੜਾ ਹੁਣ ਇਸ ਟਾਈਮ ਪੰਜਾਬ ਦੀ ਪੋਲਿਟਿਕਸ ਨੂੰ, ਪੰਜਾਬ ਦੀ ਆਲਮੋਸਟ ਬਿਊਰੋਕ੍ਰੇਸੀ ਨੂੰ ਤੇ ਆਲਮੋਸਟ ਜਿੰਨਾ ਚੱਲ ਰਿਹਾ ਇਸ ਨੂੰ ਚਲਾਈ ਇਹ ਰਿਹਾ।
ਹੂੰ
ਇਹਦੇ 'ਚ ਹਰ ਬੰਦਾ ਨੂੰ ਪੈਸੇ ਬਣ ਰਹੇ ਨੇ, ਹਰ ਬੰਦੇ ਦੇ ਫਾਇਦੇ ਹੀ ਫਾਇਦਾ ਹੈ ਇਹਦੇ 'ਚ।
ਹੂੰ ਹੂੰ ਹੂੰ
ਇਹ ਇਸ ਕਰਕੇ ਇਹ ਬਹੁਤ ਵੱਡਾ ਇੱਕ ਬਣ ਚੁੱਕਿਆ, ਕੋਈ ਛੱਡਣਾ ਹੀ ਨਹੀਂ ਚਾਹੁੰਦਾ, ਕੋਈ ਛੁਡਾਉਣਾ ਹੀ ਨਹੀਂ ਚਾਹੁੰਦਾ, ਕਿਸੇ ਬੱਚੇ ਨੂੰ ਕੱਢਣਾ ਹੀ ਨਹੀਂ ਚਾਹੁੰਦਾ।
ਹੂੰ ਆਸਾਨੀ ਨਾਲ ਪੈਸਾ ਬਣਦਾ ਇਹਦੇ 'ਚ।
ਬਹੁਤ ਪੈਸਾ ਬਣਦਾ, ਥੋੜ੍ਹਾ ਪੈਸਾ ਨਹੀਂ ਬਣਦਾ, ਬਹੁਤ ਜ਼ਿਆਦਾ ਪੈਸਾ ਬਣਦਾ। ਤੁਸੀਂ ਇੱਕ ਉਦਾਹਰਨ ਦੇ ਤੌਰ 'ਤੇ ਕਿਸੇ ਵੀ ਅਫਸਰਾਂ ਦੀਆਂ ਜਿਹੜੀਆਂ ਅੱਜ ਕੱਲ੍ਹ ਘਰ ਬਣ ਰਹੇ ਨੇ ਨਵੇਂ, ਤੇ ਉਹ ਦੇਖ ਲਓ ਵੀ ਕਿਸ ਤਰ੍ਹਾਂ ਦੇ ਬਣ ਰਹੇ ਨੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਸ 'ਚ ਕੀ ਇਨਵੋਲਵਮੈਂਟ ਹੈ ਕੀ ਨਹੀਂ ਹੈ।
ਹੂੰ ਤੁਸੀਂ ਕੈਨੇਡਾ ਪੀਆਰ ਛੱਡ ਕੇ ਫੁੱਲ ਫੈਮਿਲੀ ਦੇ ਨਾਲ ਇੱਥੇ ਆ ਗਏ ਸੀ।
ਜੀ।
ਉਹ ਮਤਲਬ ਲੋਕ ਤਾਂ ਜਾਂਦੇ ਨੇ ਕਿ ਸਾਨੂੰ ਬਾਹਰ ਦੀ ਪੀਆਰ ਮਿਲੇ ਹਨਾ, ਅਸੀਂ ਉੱਥੇ ਸੈਟਲ ਹੋਈਏ, ਤੁਸੀਂ ਉੱਥੋਂ ਸਾਰਾ ਕੁਝ ਛੱਡ ਕੇ ਇੱਥੇ ਆ ਗਏ।
ਜ਼ਰੂਰੀ ਨਹੀਂ ਕਿ ਹਰ ਇੱਕ ਨੂੰ ਕੈਨੇਡਾ ਚੰਗਾ ਲੱਗੇ।
ਹੂੰ
ਹੁਣ ਲੋਕਾਂ ਨੂੰ ਬਹੁਤ ਨੂੰ ਲੱਗ ਰਿਹਾ ਵੀ ਕੈਨੇਡਾ ਇੰਨਾ ਵਧੀਆ ਨਹੀਂ ਹੈ, ਤੇ ਮੈਨੂੰ ਸ਼ਾਇਦ ਪੰਜ ਸੱਤ ਸਾਲ ਪਹਿਲਾਂ ਲੱਗ ਗਿਆ ਪਤਾ।
ਹੂੰ ਹੂੰ
ਤੇ ਪਰ ਕੈਰੀਅਰ ਇੱਥੇ ਵੀ ਬਹੁਤ ਵਧੀਆ, ਕੈਰੀਅਰ ਉੱਥੇ ਵੀ ਬਹੁਤ ਵਧੀਆ ਹੈ। ਕੈਨੇਡਾ ਨੋ ਡਾਊਟ ਉੱਥੇ ਸਾਡੇ ਨੂੰ ਸਿਸਟਮ ਬਹੁਤ ਵਧੀਆ, ਗਵਰਨੈਂਸ ਤੁਹਾਨੂੰ ਲੱਗਦੀ ਹੈ ਵੀ ਹਾਂ ਗਵਰਨ ਹੋ ਰਹੀ ਹੈ, ਤੁਹਾਨੂੰ ਲੱਗਦਾ ਕਿ ਹਰ ਚੀਜ਼ ਕਾਇਦੇ ਕਾਨੂੰਨ ਨਾਲ ਚੱਲ ਰਿਹਾ।
ਹੂੰ ਹੂੰ ਹੂੰ
ਤੇ ਸਾਡੇ ਐਂ ਲੱਗਦਾ ਵੀ ਬੈਸਟ ਆਫ ਕਾਨੂੰਨ, ਬੈਸਟ ਆਫ ਪਰਸੋਨਲ ਹੋਣ ਦੇ ਬਾਵਜੂਦ ਵੀ ਤੁਹਾਨੂੰ ਲੱਗਦਾ ਕਿ ਕੰਮ ਹੀ ਨਹੀਂ ਹੋ ਰਿਹਾ ਅੱਜ, ਵੀ ਪੇਸ਼ੀ ਦੇ ਬੰਦੇ ਆ ਗਏ ਤੇ ਫਿਰ ਵੀ ਉਹਨਾਂ ਨੂੰ ਐਂ ਲੱਗਦਾ ਵੀ ਕੰਮ ਵੀ ਫਿਰ ਸਾਰਾ ਦਿਨ ਲੱਗ ਗਿਆ, ਗੱਲ ਵੀ ਕੁਛ ਨਹੀਂ ਹੋਈ।
ਹੂੰ ਹੂੰ ਹੂੰ
ਉੱਥੇ ਹੀ ਨਹੀਂ ਹੈ, ਉੱਥੇ ਸਬਸਟੈਂਟਿਵ ਚੀਜ਼ ਹੁੰਦੀ ਹੈ। ਪਰ ਮੈਨੂੰ ਲੱਗਿਆ ਕਿ ਵੀ ਮੇਰਾ ਆਪਣਾ ਕੈਰੀਅਰ ਪਾਥ ਸੀ, ਮੇਰੇ ਬੇਟੇ ਦਾ ਕੈਰੀਅਰ ਪਾਥ ਸੀ, ਮੈਨੂੰ ਲੱਗਿਆ ਵੀ ਇੰਡੀਆ ਫਾਰ ਬੈਟਰ ਹੈ, ਤਾਂ ਮੈਂ ਵਾਪਸ ਆ ਗਿਆ।
ਹੂੰ ਹੂੰ
ਮੋਸਟਲੀ ਮੈਂ ਮੈਟਰੀਮੋਨੀਅਲ ਦੇ ਕੇਸ ਡੀਲ ਕਰਦਾ, ਉਹਦੇ 'ਚ ਬੜੇ ਸੈਂਸਿਟਿਵ ਜਿਹੇ ਕੇਸ ਨੇ, ਉਹਦੀ ਕੋਈ ਡਿਟੇਲ ਕਿਸੇ ਨਾਲ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ।
ਹੂੰ ਹੂੰ
ਉਹ ਉਹ ਇੱਕ ਹਰ ਕੇਸ ਆਪਣੇ ਆਪ ਦੇ ਵਿੱਚ ਨਾ ਇੱਕ ਕਿਤਾਬ ਲਿਖਣ ਵਾਲਾ ਹੁੰਦਾ, ਉਹ ਤੁਹਾਨੂੰ ਪਤਾ ਲੱਗਦਾ, ਤੁਹਾਨੂੰ ਉਹ ਬਹੁਤ ਗੰਭੀਰ ਚੀਜ਼ਾਂ ਨੇ ਤੇ ਤੁਹਾਨੂੰ ਦੱਸਣ ਵਾਲੀਆਂ, ਮਤਲਬ ਕਿ ਕਿਸੇ ਦਿਨ ਪ੍ਰੋਗਰਾਮ ਪੂਰਾ ਕਰਿਓ ਉਹਦੇ 'ਚ ਕੀ ਹੈ ਕੀ ਨਹੀਂ।
ਹੂੰ
ਕਾਉਂਸਲਿੰਗ ਉਹਦੇ 'ਚ ਬੜੀ ਇੰਪੋਰਟੈਂਟ ਹੈ।
ਹੂੰ
ਮੈਂ ਫੀਸ ਦਸ ਰੁਪਏ ਲੈਣੀ ਹੈ ਨਾ ਜੀ, ਤੇ ਮੈਨੂੰ ਕੋਈ ਬੰਦੇ ਦੀ ਹਰ ਦੀ ਕੋਸ਼ਿਸ਼ ਹੁੰਦੀ ਹੈ ਮੈਨੂੰ ਫ੍ਰੀ ਕਰਕੇ ਜਾਵਾਂ।
ਹੂੰ
ਮੈਂ ਫੀਸ ਤਾਂ ਹੀ ਲੈ ਸਕਦਾ ਕਿ ਜੇ ਮੈਂ ਕੁਛ ਡਿਲੀਵਰ ਕਰ ਸਕਦਾ। ਨਾਲੇ ਇੱਕ ਮੰਨ ਕੇ ਚੱਲੋ ਕੋਈ ਵੀ ਵਕੀਲ ਜਦੋਂ ਕੋਈ ਦਸ ਕੇਸ ਆ ਗਏ ਤੇ ਦਸ ਦੇ ਦਸ 'ਚ ਫੀਸ ਨਹੀਂ ਲੈ ਸਕਦਾ।
ਹੂੰ
ਉਹ ਚੰਗਾ ਵਕੀਲ ਹਮੇਸ਼ਾ ਕੋਈ ਹੋਊਗਾ, ਉਹਨੂੰ ਮੰਨ ਕੇ ਦਸ ਤੋਂ ਤਿੰਨ ਜਾਂ ਚਾਰ ਕੇਸ ਫ੍ਰੀ ਕਰਨੇ ਪੈਣੇ ਆ।
ਇਦਾਂ ਕਿਉਂ?
ਉਸ ਤੋਂ ਬਿਨਾਂ ਉਹਦੇ ਕੇਸ ਉਹਦੀ ਤਰੱਕੀ ਨਹੀਂ ਹੋ ਸਕਦੀ। ਇਹ ਲਾਅ ਹੈ, ਕੁਦਰਤ ਦਾ ਨਿਯਮ ਹੈ। ਤੁਸੀਂ ਕੋਈ ਚੈਲੰਜਿੰਗ ਕੰਮ ਆਊਗਾ, ਤੁਹਾਨੂੰ ਚੈਲੰਜਿੰਗ ਕੰਮ ਦੇ ਵਿੱਚ ਤੁਹਾਨੂੰ ਉਹੀ ਚੀਜ਼ ਤੁਹਾਨੂੰ ਚੈਲੰਜ ਕਰੂਗੀ ਜਿਹਦੇ ਪੈਸਾ ਇਨਵੋਲਵ ਨਹੀਂ ਹੈ। ਜਿਹੜੇ ਵੱਡੇ ਵੱਡੇ ਵਕੀਲ ਨੇ, ਫਾਰ ਐਗਜ਼ਾਮਪਲ ਕਪਿਲ ਸਿੱਬਲ ਹੈ ਕੁਛ ਹੈ, ਜਾਂ ਹੋਰ ਚੰਗੇ ਚੰਗੇ ਮਨੂ ਸਿੰਘ ਵੀ ਹੈ, ਹੋਰ ਵੱਡੇ ਵੱਡੇ ਵਕੀਲ ਨੇ, ਇਹ ਇਹਨਾਂ ਦੇ ਕੇਸ ਹਮੇਸ਼ਾ ਹੀ ਮੈਂ ਕਿ ਸੌ ਚੋਂ ਪੰਜ ਕੇਸ ਫ੍ਰੀ ਨੇ।
ਹੂੰ ਹੂੰ ਹੂੰ
ਸਾਲ ਦੇ ਇਹ ਘੱਟੋ ਘੱਟ ਸੱਤਰ ਅੱਸੀ ਕਰੋੜ ਰੁਪਏ ਦੇ ਕੇਸ ਫ੍ਰੀ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਹਾਜ਼ਰ ਹਾਂ ਪ੍ਰੋਗਰਾਮ ਦੋ ਗੱਲਾਂ ਕਰੀਏ ਲੈ ਕੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾਉਣ ਜਾ ਰਹੇ ਹਾਂ ਬੜੇ ਹੀ ਦਿਲਚਸਪ ਵਕੀਲ ਸਾਹਿਬ ਦੇ ਨਾਲ। ਇਹਨਾਂ ਦੀ ਜ਼ਿੰਦਗੀ ਕਿੱਥੋਂ ਸ਼ੁਰੂ ਹੋਈ, ਕਿੱਥੋਂ ਇਹਨਾਂ ਨੇ ਵਕਾਲਤ ਸ਼ੁਰੂ ਕੀਤੀ ਤੇ ਅੱਜ ਕੱਲ ਇਹ ਕੀ ਕਰ ਰਹੇ ਨੇ, ਇਸ ਸਭ ਗੱਲਾਂ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਐਡਵੋਕੇਟ ਜਸਮੀਤ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸ਼ੁਭ ਸਵੇਰ।
ਠੀਕ ਹੋ ਸਰ?
ਹਾਂਜੀ, ਬਹੁਤ ਜੀ, ਬਹੁਤ ਸ਼ੁਕਰੀਆ ਤੁਹਾਡਾ।
ਤੁਸੀਂ ਦੱਸ ਰਹੇ ਸੀ ਅੱਜ ਤੁਸੀਂ ਹੀਅਰਿੰਗ ਤੋਂ ਆਏ ਹੋ, ਕਿਵੇਂ ਦੀ ਰਹੀ ਹੀਅਰਿੰਗ?
ਹੀਅਰਿੰਗ ਠੀਕ ਹੈ ਜੀ। ਪਹਿਲਾਂ ਸਟਾਰਟਿੰਗ ਕੋਈ ਵੀ ਚੰਗਾ ਵਕੀਲ ਉਹਦੀਆਂ ਲੱਤਾਂ ਕੰਬਦੀਆਂ ਕੰਬਦੀਆਂ ਹੁੰਦੀਆਂ। ਹੂੰ
ਅੱਛਾ, ਮੈਂ ਕਈ ਵਾਰ ਸੁਣਿਆ ਕਿ ਵਕੀਲ ਕਈ ਵਾਰ ਧੋਖਾ ਖਾ ਜਾਂਦੇ ਹੁੰਦੇ ਨੇ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਗਲਤੀ ਹੋ ਸਕਦੀ ਹੈ, ਇਨਸਾਨ ਹੈ ਤਾਂ ਗਲਤੀ ਹੋ ਸਕਦੀ ਹੈ।
ਫਿਰ ਪਤਾ ਕਿਵੇਂ ਲੱਗਦਾ ਹੈ?
ਇਹ ਤੁਹਾਡਾ ਤਜਰਬਾ ਹੈ ਤੁਹਾਡਾ। ਜਦੋਂ ਆਪਾਂ ਬੇਸਿਕਲੀ ਕਿਸੇ ਨੂੰ ਵਕੀਲ ਦੇ ਤੌਰ ਤੇ, ਮੈਂ ਕਹਿੰਦਾ ਜਦੋਂ ਵੀ ਸਾਡੇ ਕੋਲ ਕੋਈ ਕਲਾਇੰਟ ਆਉਂਦਾ, ਪਹਿਲਾਂ ਫਸਟ ਟਾਈਮ ਆਉਂਦਾ, ਅਸੀਂ ਉਹ ਸਾਡੀ ਇੰਟਰਵਿਊ ਕਰਦਾ ਪਹਿਲਾਂ, ਉਹ ਇਹ ਚੈੱਕ ਕਰਦਾ ਕਿ ਵਕੀਲ ਕਿੰਨੇ ਕੁ ਮਤਲਬ ਕਿ ਲੈਵਲ ਤੇ ਹੈ, ਕਿ ਮੇਰਾ ਮਸਲਾ ਹੱਲ ਕਰ ਦਊਗਾ ਕਿ ਨਹੀਂ ਕਰ ਦਊਗਾ।
ਹੂੰ
ਉਸ ਤੋਂ ਬਾਅਦ then he become free.
ਹੂੰ
ਫਿਰ ਉਹਨੂੰ ਜਦੋਂ ਕੌਨਫੀਡੈਂਸ ਹੋ ਜਾਂਦਾ, ਫਿਰ ਉਹ ਸੱਚੀ ਗੱਲ ਦੱਸ ਦਿੰਦਾ। ਉਸ ਤੋਂ ਬਾਅਦ ਫਿਰ ਉਹ ਕੋਈ ਚੀਜ਼ ਛੁਪਾਉਂਦਾ ਨਹੀਂ ਹੈ ਤੇ ਫਿਰ ਪਤਾ ਲੱਗ ਜਾਂਦਾ ਤੁਹਾਨੂੰ, ਇੰਨੀ ਵੱਡੀ ਕੋਈ ਵੱਡੀ ਗੱਲ ਨਹੀਂ ਹੈ।
ਕਈ ਵਾਰ ਬੜੇ ਤਗੜੇ ਜਿਹੜੇ ਕ੍ਰਿਮੀਨਲਸ ਹੁੰਦੇ ਨੇ, ਮੈਂ ਸੁਣਿਆ ਵਕੀਲਾਂ ਨੂੰ ਵੀ ਚਕਮਾ ਦੇ ਜਾਂਦੇ ਨੇ।
ਨਹੀਂ, ਦਿੱਤਾ ਜਾ ਸਕਦਾ ਹੈ, ਇਹ ਸੰਭਵ ਹੈ, ਲੈ ਪਰ ਇੰਨਾ ਸੌਖਾ ਵੀ ਹੈ ਨਹੀਂ ਕਿ ਕਿਸੇ ਵਕੀਲ ਨੂੰ ਤੁਸੀਂ ਚਕਮਾ ਦੇ ਦਿਓ, ਧੋਖਾ ਦੇ ਦਿਓ। ਹੁੰਦਾ ਨਹੀਂ ਐਵੇਂ, ਨਾਰਮਲੀ ਨਹੀਂ ਹੁੰਦਾ
ਅੱਛਾ, ਬੜੇ ਇੰਟਰਸਟਿੰਗ ਸੀ ਸਰ, ਤੁਸੀਂ ਆਫ ਕੈਮਰਾ ਗੱਲ ਦੱਸੀ ਸੀ ਕਿ ਤੁਸੀਂ ਕੈਨੇਡਾ ਪੀਆਰ ਛੱਡ ਕੇ ਫੁੱਲ ਫੈਮਿਲੀ ਦੇ ਨਾਲ ਇੱਥੇ ਆ ਗਏ ਸੀ।
ਜੀ।
ਉਹ ਮਤਲਬ ਲੋਕ ਤਾਂ ਜਾਂਦੇ ਨਹੀਂ ਕਿ ਸਾਨੂੰ ਬਾਹਰ ਦੀ ਪੀਆਰ ਮਿਲੇ, ਹਨਾ, ਅਸੀਂ ਉੱਥੇ ਸੈਟਲ ਹੋਈਏ। ਤੁਸੀਂ ਉੱਥੋਂ ਸਾਰਾ ਕੁਝ ਛੱਡ ਕੇ ਇੱਥੇ ਆ ਗਏ।
ਇਹਦੇ ਨਾ ਕਈ ਲੇਅਰ ਨੇ ਇਹਦੇ ਜਵਾਬ ਦੀਆਂ ਵੀ ਜ਼ਰੂਰੀ ਨਹੀਂ ਕਿ ਹਰ ਇੱਕ ਨੂੰ ਕੈਨੇਡਾ ਚੰਗਾ ਲੱਗੇ।
ਹੂੰ
ਹੁਣ ਲੋਕਾਂ ਨੂੰ ਬਹੁਤ ਨੂੰ ਲੱਗ ਰਿਹਾ ਵੀ ਕੈਨੇਡਾ ਇੰਨਾ ਵਧੀਆ ਨਹੀਂ ਹੈ, ਤੇ ਮੈਨੂੰ ਸ਼ਾਇਦ ਪੰਜ ਸੱਤ ਸਾਲ ਪਹਿਲਾਂ ਲੱਗ ਗਿਆ ਪਤਾ।
ਹੂੰ ਹੂੰ
ਤੇ ਪਰ ਕੈਰੀਅਰ ਇੱਥੇ ਵੀ ਬਹੁਤ ਵਧੀਆ, ਕੈਰੀਅਰ ਉੱਥੇ ਵੀ ਬਹੁਤ ਵਧੀਆ ਹੈ। ਕੈਨੇਡਾ ਨੋ ਡਾਊਟ ਉੱਥੇ ਸਾਡੇ ਨੂੰ ਸਿਸਟਮ ਬਹੁਤ ਵਧੀਆ, ਗਵਰਨੈਂਸ ਤੁਹਾਨੂੰ ਲੱਗਦੀ ਹੈ ਵੀ ਹਾਂ ਗਵਰਨ ਹੋ ਰਹੀ ਹੈ, ਤੁਹਾਨੂੰ ਲੱਗਦਾ ਕਿ ਹਰ ਚੀਜ਼ ਕਾਇਦੇ ਕਾਨੂੰਨ ਨਾਲ ਚੱਲ ਰਿਹਾ।
ਹੂੰ ਹੂੰ ਹੂੰ
ਤੇ ਸਾਡੇ ਐਂ ਲੱਗਦਾ ਵੀ ਬੈਸਟ ਆਫ ਕਾਨੂੰਨ, ਬੈਸਟ ਆਫ ਪਰਸੋਨਲ ਹੋਣ ਦੇ ਬਾਵਜੂਦ ਵੀ ਤੁਹਾਨੂੰ ਲੱਗਦਾ ਕਿ ਕੰਮ ਹੀ ਨਹੀਂ ਹੋ ਰਿਹਾ ਅੱਜ, ਵੀ ਪੇਸ਼ੀ ਦੇ ਬੰਦੇ ਆ ਗਏ ਤੇ ਫਿਰ ਵੀ ਉਹਨਾਂ ਨੂੰ ਐਂ ਲੱਗਦਾ ਵੀ ਕੰਮ ਵੀ ਫਿਰ ਸਾਰਾ ਦਿਨ ਲੱਗ ਗਿਆ, ਗੱਲ ਵੀ ਕੁਛ ਨਹੀਂ ਹੋਈ।
ਹੂੰ ਹੂੰ ਹੂੰ
ਉੱਥੇ ਹੀ ਨਹੀਂ ਹੈ, ਉੱਥੇ ਸਬਸਟੈਂਟਿਵ ਚੀਜ਼ ਹੁੰਦੀ ਹੈ। ਪਰ ਮੈਨੂੰ ਲੱਗਿਆ ਕਿ ਵੀ ਮੇਰਾ ਆਪਣਾ ਕੈਰੀਅਰ ਪਾਥ ਸੀ, ਮੇਰੇ ਬੇਟੇ ਦਾ ਕੈਰੀਅਰ ਪਾਥ ਸੀ, ਮੈਨੂੰ ਲੱਗਿਆ ਵੀ ਇੰਡੀਆ ਫਾਰ ਬੈਟਰ ਹੈ, ਤਾਂ ਮੈਂ ਵਾਪਸ ਆ ਗਿਆ ਜੀ।
ਹੂੰ ਹੂੰ ਇੱਕ ਐਂ ਬੜਾ ਕਹਿੰਦੇ ਨੇ ਵਕੀਲ ਤੇ ਤਰੀਕਾਂ ਦੇ ਤਰੀਕਾਂ ਬਹੁਤ ਮਿਲਦੀਆਂ ਨੇ, ਕੋਰਟ ਕਚਹਿਰੀਆਂ ਦੇ ਬਹੁਤ ਧੱਕੇ ਖਾਣੇ ਪੈਂਦੇ ਨੇ। ਇੱਕ ਇੱਕ ਅਸੀਂ ਕਹਾਵਤ ਸੁਣਦੇ ਹੁੰਦੇ ਸੀ ਕਿ ਮਤਲਬ ਕੋਰਟ ਕਚਹਿਰੀਆਂ ਤਾਂ ਫਿਰ ਚੁੱਲ੍ਹਿਆਂ 'ਚ ਘਾਹ ਗੁੱਲ ਲਾ ਦਿੰਦੀਆਂ ਹੁੰਦੀਆਂ ਨੇ।
ਨਹੀਂ, ਠੀਕ ਹੈ ਗੱਲ ਇਹ, ਕਿਉਂਕਿ ਜੈਸਾ ਅਸੀਂ ਸਮਾਜ ਉਸਰਾਂਗੇ, ਜੈਸਾ ਅਸੀਂ ਸਮਾਜ ਬਣਾਵਾਂਗੇ, ਉਹੋ ਜਿਹੇ ਸਮਾਜ ਦੇ ਤੁਹਾਨੂੰ ਰੰਗ ਸਭ ਪਾਸੇ ਦਿਖਦੇ ਨੇ।
ਹੂੰ
ਤੁਹਾਨੂੰ ਕਚਹਿਰੀ 'ਚ ਵੀ ਉਹੀ ਰੰਗ ਦਿਖਦੇ ਨੇ, ਤੁਹਾਨੂੰ ਮੰਦਰ ਗੁਰਦੁਆਰਿਆਂ 'ਚ ਵੀ ਉਹੀ ਦਿਖਦੇ ਨੇ, ਤੁਹਾਨੂੰ ਬਾਜ਼ਾਰਾਂ 'ਚ ਵੀ ਉਹੀ ਦਿਖਦੇ ਨੇ।
ਹੂੰ ਹੂੰ
ਤੇ ਬਿਲਕੁਲ ਫਿਰ ਕੁਛ ਵਕਾਲਤ ਦੇ ਆਪਣੇ ਆਪਣੇ ਨਿਯਮ ਨੇ। ਮੈਂ ਤਾਂ ਦੇਖੋ ਜੇ ਵਕੀਲ ਹਾਂ, ਸੱਚਾਈ ਮੇਰੀ ਹੈ ਕਿ ਮੈਂ ਆਪਣੇ ਕਲਾਇੰਟ ਦਾ ਮੈਂ ਕਿ ਪੱਖ ਪੂਰਨਾ ਤੇ ਜਦੋਂ ਪੱਖ ਪੂਰਦਾ ਫਿਰ ਕਈ ਵਾਰ ਮੈਨੂੰ ਲੱਗ ਜਾਂਦਾ ਕਿ ਤਾਰੀਖ ਲਈ ਜਾ ਸਕਦੀ ਹੈ।
ਹੂੰ
ਕਈ ਵਾਰ ਮੇਰੀ ਅਣਗਹਿਲੀ ਹੈ ਕਿ ਮੇਰੇ ਤੋਂ ਤਿਆਰ ਨਹੀਂ ਹੁੰਦਾ ਕੇਸ, ਮੈਂ ਤਾਂ ਡੇਟ ਲੈ ਲੈਂਦਾ। ਲੇਕਿਨ ਅੱਜ ਕੱਲ੍ਹ ਨਵਾਂ ਟ੍ਰੈਂਡ ਹੈ ਕਿ ਕੋਰਟਾਂ ਵੀ ਸ਼ਾਇਦ ਇੰਨਾ ਉਹਨਾਂ ਕੋਲ ਕੰਮ ਇੰਨਾ ਜ਼ਿਆਦਾ, ਵੋਲੀਅਮ ਵਰਕ ਇੰਨਾ ਜ਼ਿਆਦਾ, ਸ਼ਾਇਦ ਉਹ ਟਾਈਮ 'ਤੇ ਕਰ ਨਹੀਂ ਸਕਦੇ, ਤਾਂ ਡੇਟਾਂ ਪੈਂਦੀਆਂ।
ਹੂੰ ਹੂੰ ਹੂੰ
ਅਦਰਵਾਈਜ਼ ਡੇਟਾਂ ਕੋਈ ਖਾਸ ਕਾਰਨ ਕਰਕੇ ਨਹੀਂ ਪੈਂਦੀਆਂ, ਕੋਈ ਗੱਲ ਤੇ ਪੈਂਦੀਆਂ। ਅੱਜ ਕੱਲ੍ਹ ਕੋਰਟਾਂ ਸਖਤ ਹੋ ਗਈਆਂ, ਬਸ ਇੰਨੀ ਜਲਦੀ ਡੇਟ ਦਿੰਦੀਆਂ ਨਹੀਂ।
ਹੂੰ ਜਿਵੇਂ ਨਾ ਇੱਕ ਫਿਲਮ ਵੇਖੀ ਸੀ ਅ, ਦਾਮਿਨੀ, ਪਤਾ ਨਹੀਂ ਕੋਈ ਸ- ਹਾਂ ਹਾਂ, ਸਨੀ ਦਿਓਲ ਸੀਗਾ, ਸਨੀ ਦਿਓਲ, ਅਮਰੀਸ਼ ਪੁਰੀ।
ਦਾਮਿਨੀ ਬੜੀ ਵਧੀਆ ਸੀ, ਸੁਨੀਲ, ਹਾਂਜੀ, ਸਨੀ ਦਿਓਲ।
ਉਹ ਅਮਰੀਸ਼ ਪੁਰੀ ਨੂੰ ਜਦੋਂ ਲੱਗਦਾ ਕਿ ਮੈਂ ਹੁਣ ਕੇਸ ਹਾਰਨ ਲੱਗਾ ਤੇ ਉਹ ਹਾਰਟ ਅਟੈਕ ਦਾ ਬਹਾਨਾ ਕਰ ਦਿੰਦਾ ਹੈ। ਐਦਾਂ ਰੀਅਲ ਲਾਈਫ ਦੇ ਵਿੱਚ ਵੀ ਤੁਹਾਨੂੰ ਕਦੀ ਕੁਝ ਦੇਖਣ ਨੂੰ ਮਿਲਿਆ ਕਿ ਆਪੋਜੀਸ਼ਨ ਨੇ ਕੁਝ ਇਦਾਂ ਦਾ ਕਰਤਾ, ਕਿ ਜਸਟ ਫਿਲਮਾਂ 'ਚ ਹੀ ਹੁੰਦੀਆਂ ਚੀਜ਼ਾਂ?
ਨਹੀਂ ਨਹੀਂ ਨਹੀਂ, ਫਿਲਮਾਂ 'ਚ ਉਹੀ ਕੁਝ ਦਿਖਾਇਆ ਜਾਂਦਾ ਜੋ ਸਮਾਜ 'ਚ ਰੋਜ਼ ਹੁੰਦਾ, ਜਾਂ ਜੋ ਰੋਜ਼ ਰੋਜ਼ ਹੁੰਦਾ ਫਿਲਮਾਂ 'ਚ ਵੀ ਦਿਖਾਇਆ, ਸਭ ਕੁਝ ਇੱਕੋ ਨਾਲ ਮਿਲਦਾ ਜੁਲਦਾ।
ਹੂੰ
ਇਹ ਜ਼ਰੂਰ ਹੁੰਦਾ ਜੀ, ਬਿਲਕੁਲ ਹੁੰਦਾ। ਇਹ ਇਹੀ ਇਹ ਤਾਂ ਇੱਕ ਪਾਰਟ ਹੈ, ਆਰਟ ਹੈ।
ਤੁਹਾਡੇ ਨਾਲ ਕਦੀ ਇਦਾਂ ਹੋਇਆ ਹੈ ਕਿ ਅ, ਔ- ਤੁਹਾਨੂੰ ਲੱਗਿਆ ਹੋਵੇ ਕਿ ਮੈਂ ਜਿੱਤਣ ਵਾਲਾ ਤੇ ਆਪੋਜੀਸ਼ਨ ਨੇ ਕੋਈ ਇਹੋ ਜਿਹੀ ਹਰਕਤ ਕਰਤੀ?
ਰੋਜ਼ ਇਹ ਰੋਜ਼ ਹੀ ਹੁੰਦੇ ਨੇ ਕੇਸ, ਰੋਜ਼ ਹੁੰਦੇ ਨੇ, ਪਰ ਇਹ ਕਦੋਂ ਤੱਕ ਚੱਲੂਗਾ? ਇੱਕ ਪੇਸ਼ੀ ਲੈ ਲਓਗੇ, ਦੋ ਲੈ ਲਓਗੇ, ਤਿੰਨ ਲੈ ਲਓਗੇ।
ਹੂੰ
ਜੱਜ ਵੀ ਤਾਂ ਅੱਗੇ ਬੈਠੇ ਨੇ ਨਾ, ਜੱਜ ਵੀ ਕੋਈ ਪੀਸੀਐਸ ਕੀਤੇ ਹੁੰਦੇ ਨੇ ਜਾਂ ਡਿਸਟ੍ਰਿਕਟ ਜੱਜ ਹੁੰਦੇ ਨੇ, ਉਹ ਬੜੇ ਐਕਸਪੀਰੀਅੰਸ ਹੁੰਦੇ ਨੇ। ਇੰਨੀ ਜਲਦੀ ਇੰਨਾ ਸੌਖਾ ਨਹੀਂ ਹੈ ਵੀ ਤੁਸੀਂ ਕਿਸੇ ਨੂੰ ਧੋਖਾ ਦੇ ਦਿਓ, ਪਰ ਹੋ ਸਕਦਾ ਹੁੰਦਾ।
ਹੂੰ ਤੁਹਾਡਾ ਹੁਣ ਤੱਕ ਦਾ ਸਭ ਤੋਂ ਦਿਲਚਸਪ ਕੇਸ ਕਿਹੜਾ ਸੀ?
ਮੇਰੀ ਮੋਸਟਲੀ ਮੈਂ ਮੈਟਰੀਮੋਨੀਅਲ ਦੇ ਕੇਸ ਡੀਲ ਕਰਦਾ, ਉਹਦੇ 'ਚ ਬੜੇ ਸੈਂਸਿਟਿਵ ਜਿਹੇ ਕੇਸ ਨੇ, ਉਹਦੀ ਕੋਈ ਡਿਟੇਲ ਕਿਸੇ ਨਾਲ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ।
ਹੂੰ ਹੂੰ
ਉਹ ਉਹ ਇੱਕ ਹਰ ਕੇਸ ਆਪਣੇ ਆਪ ਦੇ ਵਿੱਚ ਨਾ ਇੱਕ ਕਿਤਾਬ ਲਿਖਣ ਵਾਲਾ ਹੁੰਦਾ, ਉਹ ਤੁਹਾਨੂੰ ਪਤਾ ਲੱਗਦਾ ਤੁਹਾਨੂੰ ਉਹ ਬਹੁਤ ਗੰਭੀਰ ਚੀਜ਼ਾਂ ਨੇ ਤੇ ਤੁਹਾਨੂੰ ਦੱਸਣ ਵਾਲੀਆਂ, ਮਤਲਬ ਕਿ ਕਿਸੇ ਦਿਨ ਪ੍ਰੋਗਰਾਮ ਪੂਰਾ ਕਰਿਓ, ਉਹਦੇ 'ਚ ਕੀ ਹੈ ਕੀ ਨਹੀਂ।
ਹੂੰ
ਕਾਉਂਸਲਿੰਗ ਉਹਦੇ 'ਚ ਬੜੀ ਇੰਪੋਰਟੈਂਟ ਹੈ।
ਹੂੰ
ਲੋਕੀ ਆਪਣੇ ਹੱਥਾਂ ਨਾਲ ਹੀ, ਮਤਲਬ ਕਿ ਖਾਸ ਕਰ ਜੇ ਮੈਨੂੰ ਕਹਿਣ ਦੀ ਇਜਾਜ਼ਤ ਦੇ ਦਿਓ, ਕੁੜੀਆਂ ਨੇ ਜਿਹੜੀਆਂ ਆਮ ਆ ਨਾਰਮਲੀ ਮੈਂ ਦੇਖਦਾ, ਉਹ ਆਪਣਾ ਖੁਦ ਦਾ ਕੈਰੀਅਰ ਖਰਾਬ ਕਰਨ, ਆਪਣੀ ਖੁਦ ਦੀ ਜ਼ਿੰਦਗੀ ਖਰਾਬ ਕਰਨ ਲਈ, ਮਤਲਬ ਕਿ ਜਿਵੇਂ they are more than eager, compulsive, impulsive ਹੋ ਕੇ ਜਿਵੇਂ ਫੈਸਲੇ ਲੈਣੇ, ਉਹ ਬਹੁਤ ਸਾਰੇ ਕੇਸ ਨੇ।
ਹੂੰ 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 ਇੱਕ ਹੁੰਦਾ ਨਾ ਲਵ ਮੈਰਿਜ ਕਰਾ ਲਈ ਕਾਹਲੀ ਕਾਹਲੀ ਚ, ਫਿਰ ਉਹਦੇ ਕਨਸੀਕੁਐਂਸਸ।
ਦੇਖੀਏ, ਲਵ ਮੈਰਿਜ ਤੋਂ ਬਿਨਾਂ ਕੋਈ ਮੈਰਿਜ ਹੁੰਦੀ ਨਹੀਂ ਹੈ, ਕਦੀ ਹੋਈ ਹੈ?
<laughs>
ਨਹੀਂ ਹੁੰਦੀ। ਲਵ ਮੈਰਿਜ ਤੋਂ ਬਿਨਾਂ ਕੋਈ ਮੈਰਿਜ ਨਹੀਂ ਕਦੀ ਹੁੰਦੀ। ਤੇ ਇਹ it's not illegal, ਕੋਈ ਗੱਲ ਨਹੀਂ ਹੈ, ਲੇਕਿਨ ਲਵ ਮੈਰਿਜ ਨੂੰ ਚਲਾਉਣਾ ਤੁਹਾਡਾ ਤੁਹਾਡੀ ਉਹ ਹੈ। ਦੇਖੀਏ ਨਾ, ਕਈ ਰਿਸ਼ਤੇ ਨੇ, ਜਿਵੇਂ ਮਾਂ ਬਾਪ ਦਾ ਰਿਸ਼ਤਾ ਹੈ, ਉਹ ਤੁਹਾਨੂੰ ਚਲਾਉਣ ਦੀ ਲੋੜ ਨਹੀਂ ਹੈ, ਉਹ ਚੱਲਣੇ ਨੇ, ਤੁਸੀਂ ਉਹਨੂੰ ਡਿਨਾਈ ਨਹੀਂ ਕਰ ਸਕਦੇ।
ਹੂੰ ਹੂੰ ਜੀ ਹਾਂ
ਪਰ ਜਿਹੜਾ ਇਹ ਤੁਹਾਡਾ ਰਿਸ਼ਤਾ ਦੂਜੇ ਬਣਾਏ ਹੋਏ ਰਿਸ਼ਤੇ ਨੇ, ਜਿਵੇਂ ਬॉयਫ੍ਰੈਂਡ ਗਰਲਫ੍ਰੈਂਡ ਜਾਂ ਹਸਬੈਂਡ ਵਾਈਫ, ਇਹ ਫਿਤਰ ਨਹੀਂ ਹੈ, ਇਹ ਤੁਹਾਨੂੰ ਨਿਭਾਉਣੇ ਪੈਣੇ ਹੈ।
ਹੂੰ ਹਾਂ
ਇਹ ਇਸ ਜਿਹੜਾ ਕੋਈ ਇਹ ਨਹੀਂ ਸਮਝਦਾ ਫੇਲ ਹੋ ਜਾਂਦਾ, ਉਹ ਕੋਰਟ 'ਚ ਆ ਜਾਂਦਾ।
ਹੂੰ
ਜਿਹੜੇ ਸਮਝ ਲੈਂਦੇ ਨੇ ਉਹ ਸਮਝਾ ਸਮਝਾਣਾ, ਕਿਉਂਕਿ ਤੁਹਾਨੂੰ ਰੋਜ਼ ਇਹਨੂੰ ਪਾਣੀ ਦੇਣਾ ਪੈਣਾ, ਰੋਜ਼ ਤੁਹਾਨੂੰ ਕੁਛ ਲੈ ਲਓ, ਕੁਛ ਦੇ ਦਿਓ, ਐਂ ਕਰਨਾ ਪੈਣਾ। ਤੁਸੀਂ ਮਾਂ ਬਾਪ ਨਾਲ ਤਾਂ ਨਾਰਾਜ਼ ਵੀ ਹੋ ਜਾਂਦੇ, ਸਿਸਟਰ ਨਾਲ ਨਾਰਾਜ਼ ਹੋ ਜਾਂਦੇ ਹੋ, ਕੱਲ੍ਹ ਨੂੰ ਫਿਰ ਉਹੋ ਜਿਹੇ ਉਹੋ ਜਿਹੇ ਹੋ ਜਾਓਗੇ।
ਹੂੰ ਹੂੰ
ਇੱਕ ਕੋਈ ਵਿਆਹ ਆਵੇ, ਕਾਰਡ ਦਿਓ ਤਾਂ ਗੱਲ ਖਤਮ ਹੋ ਜਾਊ। ਤੇ ਪਰ ਜਿੱਥੇ ਦੂਜੇ ਬਣਾਏ ਹੋਏ ਰਿਸ਼ਤੇ ਨੇ, ਇਹ ਨਹੀਂ ਹੁੰਦੇ।
ਕਦੀ ਇਦਾਂ ਹੁੰਦਾ ਕਿ ਕਿਸੇ ਨੇ ਡਿਵੋਰਸ ਤਾਂ ਚਲੋ ਲੈ ਲਿਆ ਹਨਾ, ਉਦੋਂ ਬੜੇ ਅੱਕੇ ਹੋਏ ਸੀ, ਫੈਸਲੇ ਨਹੀਂ ਲੈ ਸਕੇ ਜਾਂ ਟੋਲਰੇਟ ਕਹਿ ਲਓ ਨਹੀਂ ਕਰ ਸਕੇ, ਪੇਸ਼ੈਂਸ ਅੱਜਕੱਲ੍ਹ ਲੋਕਾਂ 'ਚ ਘੱਟ ਹੁੰਦੇ ਨੇ, ਉਹ ਤੋਂ ਬਾਅਦ 'ਚ ਡਿਵੋਰਸ ਲੈਣ ਤੋਂ ਬਾਅਦ ਫਿਰ ਲੱਗਿਆ ਹੋਵੇ ਕਿ ਨਹੀਂ, ਮੈਂ ਗਲਤੀ ਕਰ ਲਈ, ਹੁਣ ਅਸੀਂ ਇਕੱਠੇ ਹੋਣਾ ਵਾਪਸ?
ਹੂੰ ਹੂੰ ਦੇਖੀਏ, ਮੇਰੀ ਆਪਣੀ ਜੱਜਮੈਂਟ ਹੈ, ਇਹ ਸਬਜੈਕਟਿਵ ਹੈ, ਹੋ ਸਕਦਾ ਗਲਤ ਹੋਵਾਂ। ਘੱਟੋ ਘੱਟ ਪੰਜਾਹ ਪਰਸੈਂਟ ਕੇਸ ਇਹੋ ਜਿਹੇ ਹੁੰਦੇ ਨੇ, ਦੋਨੇ ਬੁਆਏ ਨੂੰ ਲੜਕੀ ਨੂੰ ਇਹ ਮਹਿਸੂਸ ਹੁੰਦਾ ਹੈ ਵੀ ਅਸੀਂ ਇਹ ਫੈਸਲਾ ਗਲਤ ਲੈ ਬੈਠੇ, ਪਰ ਉਸ ਤੋਂ ਪਿੱਛੇ ਮੁੜਿਆ ਨਹੀਂ ਜਾਂਦਾ।
ਹੂੰ ਹੂੰ
ਤੁਹਾਨੂੰ ਸਮਾਜ ਨਹੀਂ ਮੁੜਨ ਦਿੰਦਾ, ਤੁਹਾਨੂੰ ਪਾਰਟਿਕੂਲਰ ਤੁਹਾਡੇ ਪੇਰੈਂਟਸ ਨਹੀਂ ਮੁੜਨ ਦਿੰਦੇ,
ਹੂੰ
ਪੇਰੈਂਟਸ ਨਹੀਂ ਮੁੜਨ ਦਿੰਦੇ,
ਪੇਰੈਂਟਸ ਵਿੱਚ ਆ ਜਾਂਦੇ ਨੇ।
ਪੇਰੈਂਟਸ ਹੈ, ਆਪ ਹੈ, ਫਿਰ ਈਗੋ ਹੈ, ਫਿਰ ਸਾਡੇ ਵਰਗੇ ਕਈ ਵਾਰ ਵਕੀਲ ਵੀ ਹੋ ਸਕਦੇ ਨੇ, ਉਹ ਵੀ ਨਹੀਂ ਆਉਣ ਦਿੰਦੇ।
ਹੂੰ ਹਾਂ
ਪਰ ਪੰਜਾਹ ਪਰਸੈਂਟ ਤੋਂ ਘੱਟ ਤੋਂ ਕੇਸ ਨਹੀਂ ਹੋ ਸਕਦਾ ਵੀ ਜਿਹਨੂੰ ਇਹ ਲੱਗਦਾ ਹੋਵੇ ਵੀ ਮੈਂ, ਕਿਉਂਕਿ ਗੱਲ ਇਹ ਮੈਂ ਕਾਉਂਸਲਿੰਗ ਇਹ ਵੀ ਕਰਦਾ ਵੀ ਅੱਜ ਤੁਸੀਂ ਛੱਡਤਾ, ਠੀਕ ਹੈ, ਇੱਕ ਦੂਜੇ ਨੂੰ ਕਹਿੰਦਾ ਅਸੀਂ ਛੱਡ ਦਿੰਦੇ, ਦੁਬਾਰਾ ਫਿਰ ਕਿਸੇ ਕੋਲ ਜਾਓਗੇ ਹੀ ਨਾ, ਦੁਬਾਰਾ ਫਿਰ ਕਿਸੇ ਨਾਲ ਰਿਸ਼ਤਾ ਬਣਾਓਗੇ, ਫਿਰ ਦੁਬਾਰਾ ਦਾ ਮਤਲਬ ਫਿਰ ਛੱਡ ਦੋਗੇ, ਕਿੰਨੀ ਕੁ ਵਾਰ ਛੱਡ ਦੋਗੇ?
ਹੂੰ ਹਾਂ ਹੂੰ ਹਾਂ
ਇੱਥੇ ਸਾਡੇ ਕੋਲ ਕਈ ਕੇਸ ਨੇ ਜਿਹੜੇ ਚੌ- ਚੌਥੀ ਚੌਥੀ ਵਾਰ ਚੱਲ ਰਿਹਾ,
<laughs>
ਕਿਉਂਕਿ ਤੁਸੀਂ ਮੂਲ ਤਾਂ ਫੜਿਆ ਨਹੀਂ ਨਾ।
ਹਾਂ।
ਇਹ ਇਹ ਰਿਸ਼ਤੇ ਨਿਭਾਉਣੇ ਪੈਂਦੇ ਨੇ।
ਕਈ ਕਹਿੰਦੇ ਨੇ ਵਕੀਲ ਤਾਂ ਫੀਸਾਂ ਬਹੁਤ ਲੈਂਦੇ ਨੇ।
ਦੇਖੀਏ, ਕੋ- ਲੈ- ਕੋ- ਕੋਈ ਫੀਸ ਮੈਨੂੰ, ਜੇ ਮੈਂ ਫੀਸ ਦਸ ਰੁਪਏ ਲੈਣੀ ਹੈ ਨਾ ਜੀ, ਤੇ ਮੈਨੂੰ ਕੋਈ ਬੰਦੇ ਦੀ ਹਰ ਦੀ ਕੋਸ਼ਿਸ਼ ਹੁੰਦੀ ਹੈ ਮੈਨੂੰ ਫ੍ਰੀ ਕਰਕੇ ਜਾਵਾਂ।
ਹੂੰ
ਮੈਂ ਫੀਸ ਤਾਂ ਹੀ ਲੈ ਸਕਦਾ ਕਿ ਜੇ ਮੈਂ ਕੁਝ ਡਿਲੀਵਰ ਕਰ ਸਕਦਾ। ਨਾਲੇ ਇੱਕ ਮੰਨ ਕੇ ਚੱਲੋ ਕੋਈ ਵੀ ਵਕੀਲ ਸ- ਜਦੋਂ ਕੋਈ ਦਸ ਕੇਸ ਆ ਗਏ ਤੇ ਦਸ ਦੇ ਦਸ 'ਚ ਫੀਸ ਨਹੀਂ ਲੈ ਸਕਦਾ ਉਹ।
ਹੂੰ
ਚੰਗਾ ਵਕੀਲ ਹਮੇਸ਼ਾ ਕੋਈ ਹੋਊਗਾ, ਉਹਨੂੰ ਮੰਨ ਕੇ ਦਸ ਤੋਂ ਤਿੰਨ ਜਾਂ ਚਾਰ ਕੇਸ ਫ੍ਰੀ ਕਰਨੇ ਪੈਣੇ ਆ।
ਇਦਾਂ ਕਿਉਂ?
ਉਸ ਤੋਂ ਬਿਨਾਂ ਉਹਦੇ ਕੇਸ ਉਹਦੀ ਤਰੱਕੀ ਨਹੀਂ ਹੋ ਸਕਦੀ। ਇਹ ਲਾਅ ਹੈ, ਕੁਦਰਤ ਦਾ ਨਿਯਮ ਹੈ। ਤੁਸੀਂ ਕੋਈ ਚੈਲੰਜਿੰਗ ਕੰਮ ਆਊਗਾ, ਤੁਹਾਨੂੰ ਚੈਲੰਜਿੰਗ ਕੰਮ ਦੇ ਵਿੱਚ ਤੁਹਾਨੂੰ ਉਹੀ ਚੀਜ਼ ਤੁਹਾਨੂੰ ਚੈਲੰਜ ਕਰੂਗਾ ਜਿਹਦੇ 'ਚ ਪੈਸਾ ਇਨਵੋਲਵ ਨਹੀਂ ਹੈ।
ਹੂੰ
ਜਿਹੜੇ ਵੱਡੇ ਵੱਡੇ ਵਕੀਲ ਨੇ, ਫਾਰ ਐਗਜ਼ਾਮਪਲ ਕਪਿਲ ਸਿੱਬਲ ਹੈ, ਕੁਛ ਹੈ, ਜਾਂ ਹੋਰ ਚੰਗੇ ਚੰਗੇ ਮਨੂ ਸਿੰਘ ਵੀ ਹੈ, ਹੋਰ ਵੱਡੇ ਵੱਡੇ ਵਕੀਲ ਨੇ, ਇਹ ਇਹਨਾਂ ਦੇ ਕੇਸ ਹਮੇਸ਼ਾ ਹੀ ਮੈਂ ਕਿ ਸੌ ਚੋਂ ਪੰਜ ਕੇਸ ਫ੍ਰੀ ਨੇ।
ਹੂੰ ਹੂੰ
ਸਾਲ ਦੇ ਇਹ ਘੱਟੋ ਘੱਟ ਸੱਤਰ ਅੱਸੀ ਕਰੋੜ ਰੁਪਏ ਦੇ ਕੇਸ ਫ੍ਰੀ ਕਰਦੇ ਨੇ ਸਾਲ ਦੇ।
ਨੁਕਸਾਨ ਨੁਕਸਾਨ ਝੱਲਦੇ ਨੇ।
ਨਹੀਂ, ਨੁਕਸਾਨ ਨਹੀਂ ਹੈ, ਡਿਊਟੀ ਹੈ, ਹਾਂ ਬਿਲਕੁਲ ਫਾਇਦਾ।
ਹਾਂ, ਫਾਇਦਾ ਹੈ।
ਇੱਕ ਤੁਸੀਂ ਕੇਸ ਇਹੋ ਜਿਹਾ ਕਰਤਾ ਤੇ ਤੁਹਾਡੀ ਵਾਹ ਵਾਹ ਹੋ ਗਈ, ਤੁਹਾਡੇ ਕੋਲ ਕਿੰਨੇ ਕੰਮ ਆ ਜਾਂਦੇ।
ਹੂੰ
ਤੁਸੀਂ ਮੇਰੇ ਕੋਲ ਮੰਨ ਲਓ ਐਡਾ ਕੋਈ ਕੇਸ ਆ ਗਿਆ, ਉਹਦੇ ਕੋਲ ਮੈਨੂੰ ਪਤਾ ਹੈ ਕਿ ਉਹਦੇ ਕੋਲ ਪੈਸੇ ਹੀ ਨਹੀਂ ਹੈ, ਤਾਂ ਮੈਂ ਉਹ ਤੋਂ ਕਿਵੇਂ ਕਹਿ ਦੂੰਗਾ ਮੈਨੂੰ ਤੂੰ ਲੱਖ ਰੁਪਏ ਲਾ ਕੇ ਦੇ।
ਕਈ ਵਾਰ ਇਹ ਹੁੰਦਾ ਕਿ ਤਗੜੀ ਪਰਸਨੈਲਿਟੀ ਦਾ ਵਕੀਲ ਆਟੋਮੈਟਿਕਲੀ ਲਾਈਮਲਾਈਟ 'ਚ ਆ ਜਾਂਦਾ ਹੈ ਕਿ ਇਹ ਫਲਾਣੇ ਬੰਦੇ ਦਾ ਵਕੀਲ ਹੈ।
ਹਾਂ ਬਿਲਕੁਲ ਹੈ, ਯੈਸ ਜ਼ਰੂਰ ਹੈ। ਇਹ ਦੋਨੇ ਦੋਨੇ ਚੀਜ਼ਾਂ ਹੈ। ਕਈ ਵਾਰ ਚੰਗਾ ਵਕੀਲ ਕਰਕੇ ਜਿਹਦਾ ਕੇਸ ਵੀਕ ਹੁੰਦਾ ਉਹ ਕੇਸ 'ਚ ਬਰੀ ਵੀ ਹੋ ਜਾਂਦਾ ਹੈ, ਕੇਸ 'ਚ ਕਾਮਯਾਬ ਵੀ ਹੋ ਜਾਂਦਾ ਹੈ।
ਹੂੰ
ਤੇ ਚੰਗੇ ਮੰਨ ਲਓ ਕਿਸੇ ਐਮ ਐਲ ਏ ਦਾ ਤੁਸੀਂ ਵਕੀਲ ਬਣ ਗਏ, ਤੁਹਾਨੂੰ ਉਹਦੀ ਐਡਵਾਂਟੇਜ ਵੀ ਹੋ ਜਾਊਗੀ, ਜਾਂ ਇੱਥੇ ਕਿਸੇ ਵੀ ਆਫੀਸਰ ਦਾ ਬਣ ਗਏ ਤੁਹਾਨੂੰ ਐਡਵਾਂਟੇਜ ਹੋ ਜਾਊ।
ਹੂੰ
ਇਹ ਤਾਂ ਟੂ ਵੇ ਹੈ, ਬਿਲਕੁਲ ਸੱਚ ਹੈ।
ਹੂੰ ਮੈਂ ਨਾ ਕਦੇ ਕਦੇ ਸੋਚਦੀ ਹੁੰਦੀ ਹਾਂ, ਜਿੱਦਾਂ ਲਾਰੈਂਸ ਬਿਸ਼ਨੋਈ ਹੋਰਾਂ ਦੀ ਜਦੋਂ ਪੇਸ਼ੀ ਪੈਂਦੀ ਹੈ, ਉਹਨਾਂ ਦੇ ਵਕੀਲਾਂ ਨੂੰ ਪਤਾ ਹੈ ਕਿ ਇਹ ਗੈਂਗਸਟਰ ਦਾ ਕੇਸ ਮੈਂ ਲੜ ਰਿਹਾ, ਪਰ ਸਟਿਲ ਉਹ ਉਹਨੂੰ ਇਨੋਸੈਂਟ ਪ੍ਰੂਵ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਆਪਣੇ ਆਪ ਨਾਲ ਧੋਖਾ ਕਰ ਰਹੇ ਨੇ ਜਾਂ ਆਪਦੇ ਪ੍ਰੋਫੈਸ਼ਨ ਦੇ ਨਾਲ ਲਾਇਲ ਨੇ?
ਨਹੀਂ ਨਹੀਂ ਨਹੀਂ, ਦੇਖੀਏ ਜਿਹੜਾ ਐਡਵੋਕੇਟਸ ਦਾ ਕੋਡ ਹੈ, ਉਹਦੇ ਫੰਡਾਮੈਂਟਲੀ ਬੜੀ ਸਾਫ਼ ਨੇ, ਲੋਕਾਂ ਨੂੰ ਪਹਿਲਾਂ ਕਨਫਿਊਜ਼ਨ ਸੀ, ਹੁਣ ਨਹੀਂ ਹੈ।
ਜੀ।
ਵਕੀਲ ਦੀ ਡਿਊਟੀ ਹੈ, ਜੇ ਉਹਨੇ ਇੱਕ ਵਾਰ ਬਰੀਫ ਫੜ ਲਿਆ, ਵਕੀਲ ਕੌਣ ਹੈ?
ਹੂੰ
ਦੇਖੋ, ਵਕੀਲ ਤਾਂ ਇੱਕ ਪ- ਮੈਂ ਕਿਸੇ ਕਲਾਇੰਟ ਦਾ ਆਪਣਾ ਫੈਕਟਸ ਪੇਸ਼ ਕਰ ਰਿਹਾ ਜੱਜ ਦੇ ਸਾਹਮਣੇ as an officer of the court, ਫੈਸਲਾ ਕੋਰਟ ਨੇ ਕਰਨਾ ਹੈ।
ਹੂੰ ਹੂੰ
ਪਰ ਇਹ ਮੇਰੀ ਡਿਊਟੀ ਹੈ ਵੀ ਮੇਰਾ ਆਪਣਾ ਜਾਤੀ ਤਜਰਬਾ ਕੀ ਹੈ ਵੀ ਇਹ ਬੰਦਾ ਚੰਗਾ ਹੈ, ਮਾੜਾ ਹੈ, ਕਸੂਰਵਾਰ ਹੈ ਕਿ ਨਹੀਂ, ਮੇਰੇ ਉਹ ਕਾਊਂਟ ਨਹੀਂ ਕਰਦਾ। ਇਹ ਮੈਨੂੰ ਅ, ਇਜਾਜ਼ਤ ਨਹੀਂ ਹੈ ਵੀ ਮੈਂ ਇਹ ਆਪਣਾ ਓਪੀਨੀਅਨ ਫਾਰਮ ਕਰਾਂ ਕਿ ਮੇਰੇ ਕੋਲ ਜਿਹੜਾ ਆਇਆ ਉਹ ਕਸੂਰਵਾਰ ਹੈ ਕਿ ਨਹੀਂ ਹੈ।
ਹੂੰ ਹੂੰ
ਇਹ ਮੈਂ ਤਾਂ ਆਪਣੇ ਫੈਕਟਸ ਹੁੰਦੇ ਨੇ ਐਜ਼ ਪਰ ਜੋ ਪ੍ਰੈਵਲੈਂਟ ਰੂਲ ਐਂਡ ਰੈਗੂਲੇਸ਼ਨ, ਉਹ ਦੱਸਦਾ। ਉਹਦੇ ਪਿੱਛੇ ਕਈ ਮਿਟੀਗੇਟਿੰਗ ਫੈਕਟਰ ਹੁੰਦੇ ਨੇ, ਕਿਉਂ ਹੋਇਆ ਹੈ, ਕਿਉਂ ਨਹੀਂ ਹੋਇਆ, ਇਹ ਉਹ ਐਕਸਪਲੇਨ ਕਰਨਾ ਹੈ।
ਹੂੰ
ਉਹ- ਉਹਦੇ ਪਿੱਛੇ ਫਿਰ ਕਾਨੂੰਨ ਇਹੀ ਇਹੀ ਹੈ ਨਾ ਜੀ ਵੀ ਬੜਾ ਵਧੀਆ ਕਾਨੂੰਨ ਹੈ ਵੀ ਤੁਸੀਂ ਸੌ ਬੰਦੇ ਬਰੀ ਹੋ ਜਾਣ ਪਰ ਇੱਕ ਵੀ ਬੰਦਾ ਨਜਾਇਜ਼ ਫਸਣਾ ਨਹੀਂ ਚਾਹੀਦਾ। ਤੋ ਹਾਂ, ਹੋ ਜਾਂਦਾ ਹੈ, ਪਰ ਇੱਕ ਕੋਰਟ 'ਚ ਹੁੰਦਾ, ਫਿਰ ਦੂਜੇ 'ਚ ਬਚ ਜਾਂਦਾ ਉਹ।
ਪਰ ਕਈ ਵਾਰ ਹੋ ਜਾਂਦਾ ਹੈ। ਤੁਹਾਡੇ ਸਾਹਮਣੇ ਕਦੀ ਏਦਾਂ ਹੋਇਆ ਕਿ ਕਿਸੇ ਅ, ਬੇਕਸੂਰ ਨੂੰ ਸਜ਼ਾ ਮਿਲ ਗਈ ਹੋਵੇ ਤੇ ਲੱਗਿਆ ਹੋਵੇ ਅੱਜ ਮੈਂ ਜਸਟਿਸ ਨਹੀਂ ਕਰ ਸਕਿਆ, ਇਹ ਜਸਟਿਸ ਨਹੀਂ ਹੋਇਆ?
ਰੋਜ਼ ਹੁੰਦਾ ਜੀ, ਰੋਜ਼ ਹੁੰਦਾ, ਰੋਜ਼ ਹੁੰਦਾ। ਸਾਨੂੰ ਲੱਗਦਾ, ਹੋ ਸਕਦਾ ਸਾਨੂੰ ਮੈਨੂੰ ਗਲਤ ਲੱਗਦਾ ਹੋਵੇ, ਪਰ ਲੱਗਦਾ ਵੀ ਇਹ ਕੇਸ ਜਿਹੜਾ ਹੈ ਇਹ ਬਰੀ ਹੋਣ ਵਾਲਾ ਕੇਸ ਸੀ, ਜਾਂ ਇਹਦੇ 'ਚ ਜਿਵੇਂ ਉਹ ਕੋਈ ਹੋਰ ਸਿਵਲ ਦੇ ਵੀ ਕੇਸ ਹੁੰਦੇ, ਉਹਦੇ 'ਚ ਵੀ ਇਹ ਸੀ, ਪਰ ਜੱਜ ਸਾਹਿਬ ਆਪਣੇ ਫੈਸਲਾ ਆਪਣੇ ਹਿਸਾਬ ਨਾਲ ਕਰਦੇ ਨੇ, ਹੋ ਸਕਦਾ ਉਹ ਠੀਕ ਹੋਣ, ਲੇਕਿਨ ਬਹੁਤ ਸਾਰੇ ਕੇਸਾਂ 'ਚ ਲੱਗਦਾ।
ਹੂੰ ਅੱਜ ਕੱਲ੍ਹ ਬੱਚੇ ਵੀ ਕ੍ਰਾਈਮਸ ਦੇ ਵਿੱਚ ਇਨਵੋਲਵ ਹੁੰਦੇ ਜਾ ਰਹੇ ਨੇ, ਨਸ਼ਿਆਂ 'ਚ ਜ਼ਿਆਦਾ ਇਨਵੋਲਵ ਹੁੰਦੇ ਜਾ ਰਹੇ ਨੇ, ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ।
ਆਉਂਦੀ ਹੈ, ਪਰ ਗੱਲ ਇਹ ਹੈ ਨਾ ਜੀ, ਤੁਸੀਂ ਘਰ ਸ਼ੁਰੂ ਤਾਂ ਬੱਚੇ ਦੀ ਘਰ ਚੋਂ ਸ਼ੁਰੂ ਹੁੰਦੀ ਹੈ ਨਾ।
ਹੂੰ
ਇਹ ਤਾਂ ਹੈ ਹੀ ਨਹੀਂ ਵੀ ਨਸ਼ਾ ਅੱਜ ਕਰ ਲਿਆ ਤਾਂ ਇੰਨਾ ਸੌਖਾ ਕਿ ਮਾਂ-ਬਾਪ ਨੂੰ ਪਤਾ ਨਾ ਲੱਗੇ।
ਹੂੰ
ਤੁਸੀਂ ਇਗਨੋਰ ਕਿਉਂ ਕਰਦੇ ਹੋ? ਤੁਸੀਂ ਸਾਡੇ ਜਿਹੜੇ ਸੋਸ਼ਲ ਫੰਕਸ਼ਨ ਹੁੰਦੇ ਨੇ, ਜਿਵੇਂ ਮੈਰਿਜਸ ਹੁੰਦੀਆਂ, ਉਹਦੇ 'ਚ ਇਹ ਕਿਵੇਂ ਹੋ ਸਕਦਾ ਕਿ ਪੜ੍ਹੇ ਲਿਖਿਆ ਸਮਾਜ ਹੋਵੇ, ਸਾਡੇ ਇੰਨਾ ਗੁਰੂਆਂ ਪੀਰਾਂ ਦਾ ਸਮਾਜ, ਉਹ ਸੁਸਾਇਟੀ ਹੋਵੇ, ਤੇ ਸ਼ਰਾਬ ਓਪਨ ਚੱਲ ਰਹੀ ਹੋਵੇ, ਕੁੜੀਆਂ ਸ਼ਰਾਬ ਸਰਵ ਕਰ ਰਹੀਆਂ ਹੋਣ।
ਜੀ। ਹੂੰ
ਜੇ ਅਸੀਂ ਇਹ ਅਲਾਓ ਕਰਦੇ ਹਾਂ, ਫਿਰ ਉਹ ਚੀਜ਼ ਤੁਹਾਡੇ ਘਰ 'ਚ ਵੀ ਆਉਣੀ ਹੋਣੀ ਹੈ ਨਾ।
ਹੂੰ
ਇਹ ਤੁਸੀਂ ਇਹ ਨਹੀਂ ਹੋ ਸਕਦਾ ਕਿ ਤੁਸੀਂ ਕਹੋ ਵੀ ਬਾਹਰ ਠੀਕ ਹੈ ਤੇ ਸਾਡੇ ਘਰ ਨਹੀਂ ਆਊਗੀ।
ਹੂੰ
ਭਗਤ ਸਿੰਘ, ਇਹ ਨਹੀਂ ਹੋ ਸਕਦਾ ਕਿ ਤੁਹਾਡੇ ਘਰ ਨਾਲ ਦੇ ਘਰਾਂ 'ਚ ਬਣੀ ਜਾਣ।
ਹੂੰ
ਤੁਸੀਂ ਤਿਆਰ ਰਹੋ ਇਹਦੇ ਕੰਮ ਨੂੰ, ਜੇ ਕੋਈ ਗਲਤ ਕੰਮ ਹੋਊਗਾ ਤੁਹਾਡੇ ਘਰ ਵੀ ਹੀ ਆਉਣੇ ਆ। ਬੱਚੇ ਕਦੋਂ ਆਉਂਦੇ ਨੇ, ਫਿਰ ਫਿਰ ਸੁਸਾਇਟੀ ਹੈ। ਹੁਣ ਗਰੀਬ ਬੱਚਿਆਂ ਦੇ ਘਰ ਨੇ, ਉਹਨਾਂ ਦੀਆਂ ਹੋਰ ਜ਼ਰੂਰਤਾਂ ਇੰਨੀਆਂ, ਉਹਨਾਂ ਦੇ ਸੰਘਰਸ਼ ਇੰਨੇ ਨੇ, ਉਹ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ ਤੇ ਬੱਚੇ ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੇ ਨੇ।
ਹੂੰ ਹੂੰ ਹਾਂ
ਤੇ ਬਹੁਤ ਸਾਰੇ ਨੇ। ਤੇ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਪੰਜਾਬ 'ਚ ਹੈ ਵੀ ਪ੍ਰਵਾਸੀਆਂ ਦੇ ਬੱਚੇ ਨੇ ਜਿਵੇਂ, ਉਹ ਇੰਨੇ ਪੜ੍ਹ ਨਹੀਂ ਰਹੇ, ਪੜ੍ਹਾ ਨਹੀਂ ਸਕਦੇ, ਉਹ ਫਿਰ ਫਿਰਦੇ ਨੇ, ਘੁੰਮਦੇ ਨੇ।
ਹਾਂ ਜੀ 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 ਹੂੰ
ਉਹ ਉਹਨਾਂ 'ਚ ਸੰਭਾਵਨਾ ਹੈਗੀ ਵੀ ਗਲਤ 'ਚ ਪੈਣ। ਜਿਹੜੇ ਪੰਜਾਬ ਦੇ ਵੀ ਪੰਜਾਬੀਆਂ ਦੇ ਜਿਹੜੇ ਬੱਚੇ ਨੇ ਪਿੰਡਾਂ ਤੋਂ, ਸ਼ਹਿਰਾਂ ਤੋਂ, ਕਿਸੇ ਤੋਂ, ਜਿਹੜੇ ਇਸ 'ਚ ਪਏ ਨੇ, ਉਹਦੇ ਪਿੱਛੇ ਵੀ ਤਾਂ ਇਹੀ ਕਾਰਨ ਹੈ ਨਾ ਵੀ ਕਦੀ ਨਾ ਕਦੀ ਉਹ ਕੋਈ ਕੰਮ ਨਹੀਂ ਰਿਹਾ ਉਹਨਾਂ ਕੋਲ, ਆਕੂਪਾਈ ਨਹੀਂ ਰਹੇ, ਮਾਂ ਬਾਪ ਦਾ ਕੰਟਰੋਲ ਖਤਮ ਹੋ ਗਿਆ।
ਹੂੰ ਹੂੰ ਹੂੰ
ਪਹਿਲਾਂ ਚੌੜਬਾਜੀ ਚੌੜਬਾਜੀ ਕਰਦੇ ਕਰਦੇ ਫਿਰ ਇਸ 'ਚ ਆ ਗਏ।
ਹੂੰ ਹੂੰ
ਛੁਪਾਓ ਨਾ ਕਦੀ ਬੱਚੇ ਦਾ। ਜੇ ਛੋਟੇ ਬੱਚੇ ਦਾ ਵੀ ਕੋਈ ਨਸ਼ਾ ਨਾ ਕੋਈ ਤੁਹਾਨੂੰ ਲੱਗਦਾ ਕੋਈ ਜੁਰਮ ਕਰ ਰਿਹਾ ਹੈ, ਉਹ ਉਹਨੂੰ ਛੁਪਾਓ ਨਾ, ਉਹਨੂੰ ਕਨਫਰੰਟ ਕਰੋ, ਉਹਨੂੰ ਕਾਉਂਸਲ ਕਰੋ।
ਹੂੰ ਪਰ ਮੰਮੀਆਂ ਦਾ ਯੋਗਦਾਨ ਹੁੰਦਾ ਨਾ ਕਿ ਉਹ ਲੁਕੋ ਲੈਂਦੀਆਂ ਨੇ।
ਫਿਰ ਸਭ ਤੋਂ ਵੱਧ ਰੋਣਾ ਵੀ ਉਹਨਾਂ ਨੂੰ ਪੈਂਦਾ ਹੈ।
ਹਾਂ।
ਇਹ ਤਾਂ ਨਹੀਂ ਹੈ, ਇਹ ਤਾਂ ਕੋਈ ਅੱਜ ਕੱਲ੍ਹ ਦੇਖੀਏ ਬਹੁਤ ਵੱਡੇ ਪਰਿਵਾਰ ਤਾਂ ਹੈ ਨਹੀਂ, ਛੋਟੇ ਪਰਿਵਾਰ ਨੇ,
ਹੂੰ
ਤੇ ਜਿਨ੍ਹਾਂ ਦਾ ਇੱਕ ਇੱਕ ਬੱਚਾ ਚਲਾ ਜਾਂਦਾ ਤੇ ਫਿਰ ਉਹਨਾਂ ਨੂੰ ਪਤਾ ਕਿ ਨਹੀਂ ਕੀ ਵਾਪਰਦਾ ਉਹਨਾਂ ਨਾਲ। ਇਹ ਨਹੀਂ ਕਰਨਾ ਚਾਹੀਦਾ। ਦੇਖੋ ਬੱਚੇ ਦੀ ਗਲਤੀ ਹੈ ਨਾ, ਤੁਸੀਂ ਉਹਨੂੰ ਸਾਹਮਣੇ ਲਿਆਓ, ਉਹਨੂੰ ਕਾਉਂਸਲ ਕਰੋ, ਬੱਚਾ ਮੰਨ ਜਾਊ।
ਹੂੰ
ਬੱਚਾ ਤਾਂ ਜੇ ਛੋਟੀ ਉਮਰ ਦਾ, ਉਹਦੀ ਤਾਂ ਇੰਨਾ ਕੋਈ ਖਾਸ ਗੱਲ ਹੀ ਹੈ ਨਹੀਂ, ਹਾਰਡ ਕੋਰ ਤਾਂ ਹੈ ਨਹੀਂ।
ਹੂੰ
ਤੁਸੀਂ ਕਿਉਂ ਮਾਂ-ਬਾਪ ਕਿਵੇਂ ਨਹੀਂ ਮਨਾ ਸਕਦੇ, ਭੈਣਾਂ ਕਿਵੇਂ ਨਹੀਂ ਮਨਾ ਸਕਦੀਆਂ, ਭਾਈ ਕਿਵੇਂ ਨਹੀਂ ਮਨਾ ਸਕਦੇ? ਸਾਰੇ ਮਨਾ ਸਕਦੇ ਨੇ।
ਬਿਲਕੁਲ। ਤੁਹਾਡੇ ਸਾਹਮਣੇ ਕਦੀ ਕੁਝ ਇਦਾਂ ਦਾ ਹੋਇਆ ਸੀ ਕਿ ਕੋਈ ਬੱਚਾ ਜਾਂ ਕੋਈ ਬਹੁਤ ਨੌਜਵਾਨ ਲੱਗਾ ਹੋਵੇ ਕਿ ਇੰਨਾ ਸੋਹਣਾ ਸੁਨੱਖਾ ਨੌਜਵਾਨ ਨਸ਼ਿਆਂ ਦੇ ਵਿੱਚ ਰੁਲ ਰਿਹਾ ਹੈ ਤੇ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਕਿ ਇਹਨੂੰ ਬਾਹਰ ਕੱਢਿਆ ਜਾ ਸਕੇ ਕਿਸੇ ਤਰੀਕੇ?
ਨਹੀਂ, ਬਹੁਤ ਸਾਰੇ ਕੇਸ ਨੇ ਸਾਡੇ ਕੋਲ ਜਿਹੜੇ ਇਹ ਹੁੰਦੇ ਨੇ, ਕੋਸ਼ਿਸ਼ ਕਰਦੇ ਨੇ। ਪਰ ਇਹ ਇੱਕ ਇਹ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਚੱਲ ਰਿਹਾ ਕੰਮ, ਇਹ ਇੱਕ ਬਹੁਤ ਵੱਡਾ ਸਿੰਡੀਕੇਟ ਹੈ।
ਜੀ, ਹੂੰ
ਇਹ ਐਸਾ ਹੈ, ਇਹ ਐਸਾ ਕੋਹੜ ਲੱਗ ਚੁੱਕਿਆ ਹੈ ਜਿਹੜਾ ਹੁਣ ਇਸ ਟਾਈਮ ਪੰਜਾਬ ਦੀ ਪੋਲਿਟਿਕਸ ਨੂੰ, ਪੰਜਾਬ ਦੀ ਆਲਮੋਸਟ ਬਿਊਰੋਕ੍ਰੇਸੀ ਨੂੰ ਤੇ ਆਲਮੋਸਟ ਜਿੰਨਾ ਚੱਲ ਰਿਹਾ ਇਸ ਨੂੰ ਚਲਾਈ ਇਹ ਰਿਹਾ।
ਹੂੰ
ਇਹਦੇ 'ਚ ਹਰ ਬੰਦਾ ਨੂੰ ਪੈਸੇ ਬਣ ਰਹੇ ਨੇ, ਹਰ ਬੰਦੇ ਦੇ ਫਾਇਦੇ ਹੀ ਫਾਇਦਾ ਹੈ ਇਹਦੇ 'ਚ।
ਹੂੰ ਹੂੰ ਹੂੰ
ਇਹ ਇਸ ਕਰਕੇ ਇਹ ਬਹੁਤ ਵੱਡਾ ਇੱਕ ਬਣ ਚੁੱਕਿਆ, ਕੋਈ ਛੱਡਣਾ ਹੀ ਨਹੀਂ ਚਾਹੁੰਦਾ, ਕੋਈ ਛੁਡਾਉਣਾ ਹੀ ਨਹੀਂ ਚਾਹੁੰਦਾ, ਕਿਸੇ ਬੱਚੇ ਨੂੰ ਕੱਢਣਾ ਹੀ ਨਹੀਂ ਚਾਹੁੰਦਾ।
ਹੂੰ ਆਸਾਨੀ ਨਾਲ ਪੈਸਾ ਬਣਦਾ ਇਹਦੇ 'ਚ।
ਬਹੁਤ ਪੈਸਾ ਬਣਦਾ, ਥੋੜ੍ਹਾ ਪੈਸਾ ਨਹੀਂ ਬਣਦਾ, ਬਹੁਤ ਜ਼ਿਆਦਾ ਪੈਸਾ ਬਣਦਾ।
ਹੂੰ
ਤੁਸੀਂ ਇੱਕ ਉਦਾਹਰਨ ਦੇ ਤੌਰ 'ਤੇ ਕਿਸੇ ਵੀ ਅਫਸਰਾਂ ਦੀਆਂ ਜਿਹੜੀਆਂ ਅੱਜ ਕੱਲ੍ਹ ਘਰ ਬਣ ਰਹੇ ਨੇ ਨਵੇਂ, ਅਤੇ ਉਹ ਦੇਖ ਲਓ ਵੀ ਕਿਸ ਤਰ੍ਹਾਂ ਦੇ ਬਣ ਰਹੇ ਨੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਸ 'ਚ ਕੀ ਇਨਵੋਲਵਮੈਂਟ ਹੈ ਕੀ ਨਹੀਂ ਹੈ।
ਹੂੰ ਹੂੰ
ਤੁਸੀਂ ਪਹਿਲੇ ਦੋ ਤਿੰਨ ਸਾਲ ਦੋ ਸਾਲ ਇਹ ਨਸ਼ਾ ਵੇਚਦੇ ਨੇ, ਅਲਾਓ ਹੁੰਦਾ, ਵੱਡੇ ਵੱਡੇ ਗੈਂਗਸਟਰ ਦੇ ਆਪਣੇ ਸਾਹਮਣੇ ਨਾਮ ਨਿਕਲੇ ਨੇ, ਉਹ ਸਾਰੇ ਚਿੱਟੇ ਨਾਲ ਇਨਵੋਲਵ ਸੀਗੇ।
ਹੂੰ ਹਾਂ ਹੂੰ
ਉਹ ਦੋ ਤਿੰਨ ਸਾਲ ਉਹਨਾਂ ਦੀ ਪੂਰੀ ਗੁੱਡੀ ਚੜਾਉਂਦੇ ਨੇ ਪੁਲਿਸ ਵਾਲੇ ਜਾਂ ਸਮਾਜ ਚੜਾਉਂਦਾ, ਪੋਲਿਟਿਕਸ ਪੋਲੀਟੀਸ਼ੀਅਨ ਚੜਾਉਂਦੇ ਨੇ।
ਹਾਂ ਜੀ।
ਉਸ ਤੋਂ ਬਾਅਦ ਜਦੋਂ ਲੱਗਦਾ ਕਿ ਇਹਨਾਂ ਦੀ ਯੂਟਿਲਿਟੀ ਖਤਮ ਹੋ ਗਈ, ਇਹਨਾਂ ਨੂੰ ਸਫਾਈ ਕਰਾ ਦਿੰਦੇ, ਐਨਕਾਊਂਟਰ ਕਰ ਦਿੰਦੇ ਨੇ ਜਾਂ ਜਿਵੇਂ ਵੀ ਕਰ ਦਿੰਦੇ ਨੇ।
ਮਤਲਬ ਉਹੀ ਪੋਲੀਟੀਸ਼ੀਅਨਸ ਖੁਦ ਹੀ ਇਹਨਾਂ ਚੀਜ਼ਾਂ 'ਚ ਇਨਵੋਲਵ ਹੁੰਦੇ ਨੇ, ਫਿਰ ਖੁਦ ਹੀ ਕਹਾਣੀ ਖਤਮ ਕਰ ਦਿੰਦੇ ਨੇ।
ਹਾਂ, ਸਟੇਕਸ ਬਹੁਤ ਹਾਈ ਨੇ, ਮਤਲਬ ਕਿ ਹਰ ਇੱਕ ਦੇ।
ਹੂੰ
ਮੈਂ ਤਾਂ ਇਹ ਵੀ ਕਹਿੰਦਾ ਇਵਨ ਜੁਡੀਸ਼ਰੀ ਵੀ ਵਿੱਚ ਇਨਵੋਲਵਡ ਹੈ, ਸਾਰੇ ਇਨਵੋਲਵਡ, ਕੋਈ ਨਹੀਂ ਛੱਡਣਾ।
ਤੁਸੀਂ ਇੰਨਾ ਸੀਰੀਅਸ ਟੌਪਿਕ ਇੰਨੇ ਸੌਫਟਲੀ ਹਨਾ ਡਿਸਕ੍ਰਾਈਬ ਕਰ ਰਹੇ ਹੋ, ਜਦੋਂ ਕੋਰਟ ਦੇ ਵਿੱਚ ਕਦੀ ਅਗਰੈਸਿਵ ਹੋਣਾ ਪੈਂਦਾ, ਮੈਂ ਹੈਰਾਨ ਹੋ ਰਹੀ ਹਾਂ ਤੁਸੀਂ ਉਸ ਟਾਈਮ ਅਗਰੈਸਿਵ ਕਿਵੇਂ ਹੁੰਦੇ ਹੋ ਇੰਨੇ ਸੌਫਟ ਸਪੋਕਨ ਹੋ ਕੇ?
ਦੇਖੀਏ, ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਇੱਕ ਮਿੰਟ ਲਈ ਤੁਸੀਂ ਗੁੱਸਾ ਤੁਹਾਨੂੰ ਆ ਗਿਆ, ਤੁਹਾਡਾ ਕੇਸ ਤੁਸੀਂ ਹਾਰ ਗਏ, ਤੁਸੀਂ ਆਪਣੀ ਆਰਗੂਮੈਂਟ ਹਾਰ ਗਏ।
ਹਾਂ
ਜਿੱਥੇ ਸ਼ਾਂਤ ਸੁਭਾਅ ਦੀ ਹੁੰਦੀ ਹੈ।
ਪਰ ਕਈ ਵਾਰ ਫਿਲਮਾਂ 'ਚ ਦੇਖਦੇ ਨੇ ਨਾ, ਉਹ ਇੰਨੀ ਅਗਰੈਸਿਵਨੈਸ।
ਉਹ ਦਿਖਾਈਆਂ ਜਾਂਦੀਆਂ ਨਹੀਂ ਨਹੀਂ ਉਹ ਦਿਖਾਈਆਂ ਜਾਂਦੀਆਂ। ਜਦੋਂ ਆਪਾਂ ਜਿਸ ਦਿਨ ਮੈਰਿਜ ਹੁੰਦੀ ਹੈ ਬੰਦੇ ਦੀ, ਉਸ ਦਿਨ ਤਿਆਰ ਹੁੰਦਾ ਪੂਰਾ, ਲੜਕੀ ਵੀ ਪੂਰੀ ਤਿਆਰ ਹੁੰਦੀ ਹੈ, ਤੇ ਪਰ ਰੂਟੀਨ 'ਚ ਜ਼ਿੰਦਗੀ 'ਚ ਤਾਂ ਨਹੀਂ ਹੈਗੀ ਇਹ ਡੇਲੀ ਲਾਈਫ ਤਾਂ ਇਸ ਤਰ੍ਹਾਂ ਦੀ ਨਹੀਂ ਹੈ ਨਾ।
ਹਾਂ। ਹੂੰ। ਨਹੀਂ।
ਕੋਰਟ ਇਹ ਤਾਂ the moment you lose control, ਜਦੋਂ ਤੁਹਾਡਾ ਕੰਟਰੋਲ, ਗੁੱਸਾ ਆ ਗਿਆ ਤੁਹਾਨੂੰ, ਤੁਸੀਂ ਐਂ ਮੰਨ ਲਓ ਕਿ ਤੁਹਾਡੀ ਆਪਣਾ ਤੁਸੀਂ ਕੇਸ ਵੀ ਹਾਰ ਗਏ, ਤੁਸੀਂ ਆਪਣਾ ਪੁਆਇੰਟ ਵੀ ਹਾਰ ਗਏ ਤੇ ਤੁਸੀਂ ਆਪਣਾ ਜਲੂਸ ਵੀ ਕਢਾ ਲਿਆ।
ਹੂੰ। <laughs> ਜਲੂਸ ਕਢਾ ਲਿਆ।
ਹਾਂ,
ਕਦੇ ਏਦਾਂ ਹੋਇਆ ਕਿ ਤੁਸੀਂ ਬੜੇ ਹੀ ਸਾਫ, ਤੁਹਾਡਾ ਮਤਲਬ ਆਪੋਜ਼ਿਟ ਜਿਹੜਾ ਵਕੀਲ ਆ ਉਹ ਬੜਾ ਅਗਰੈਸਿਵ ਹੋ ਕੇ ਬੋਲ ਰਿਹਾ ਹੋਵੇ?
ਉਹ ਉਹਦਾ ਤਾਂ ਹਥਿਆਰ ਹੈ ਇਹ ਐਜ਼ ਏ, ਉਹਦਾ ਤਾਂ ਹਥਿਆਰ ਹੈ ਕਿ ਉਹ ਮੈਨੂੰ ਪ੍ਰਵੋਕ ਕਰੇ।
ਹਾਂ। ਤੇ ਤੁਸੀਂ ਸੌਫਟਲੀ ਕੁਝ ਕਿਹਾ ਤੇ ਸ਼ਾਂਤ ਹੋ ਗਿਆ?
ਬਿਲਕੁਲ ਬਿਲਕੁਲ, ਇਹ ਇਹ ਤਾਂ ਸਿੱਖਣਾ।
<laughs>